ਇਨਸਪਾਇਰ ਤੁਸੀਂ ਰਾਜਾ ਵੜਿੰਗ ਸਾਹਿਬ ਤੋਂ ਹੀ ਹੋਏ? ਕਿੰਨਾ ਤੋਂ ਅ, ਕਦੇ ਸੋਚਿਆ ਸੀਗਾ ਵੀ ਐਂ ਵੀ ਤੁਸੀਂ ਵੀ ਅ, ਅ, ਕੋਈ ਚੋਣ ਹੋਊਗੀ ਤੇ ਬੜਾ ਐਕਟਿਵਲੀ ਪਾਰਟਿਸਿਪੇਟ ਕਰ?
ਜਿਨੀ ਆਪਣੀ ਵਾਈਫ ਨੂੰ ਮੌਕਾ ਦਿੱਤਾ ਕਿ ਘਰ ਗ੍ਰਸਤੀ ਨਹੀਂ, ਤੂੰ ਸੇਵਾ ਕਰਨੀ ਆ, ਮੌਕਾ ਦਿੱਤਾ ਉਹਨਾਂ ਦਾ ਸੁਪਨਾ ਪੂਰਾ ਕਰਨ ਦਾ, ਉਹਨਾਂ ਨੂੰ ਮੌਕਾ ਦਿੱਤਾ ਕਿ ਹੋਰ ਲੇਡੀਜ਼ ਅੱਗੇ ਆਉਣੀਆਂ ਚਾਹੀਦੀਆਂ ਆ, ਮੈਨੂੰ ਸਲੂਟ ਆ ਉਹਨਾਂ ਨੂੰ।
ਇਹ ਅ, ਉਹ ਤੁਹਾਡੇ ਇਲਾਵਾ ਹੋਰ ਕਿਹੜੇ ਭੈਣ ਭਰਾ ਨੇ ਜਾਂ ਹੋਰ ਰਿਸ਼ਤੇਦਾਰ ਨੇ ਜਿਹੜੇ ਲਗਾਤਾਰ ਆਈ ਐਕਟਿਵਲੀ ਪਾਰਟਿਸਿਪੇਟ ਕਰ ਰਹੇ ਆ?
ਵੀਰੇ ਆ ਸਾਰੇ ਮੇਰੇ ਭੈਣ ਭਰਾ, ਸਾਰੇ ਮੇਰੇ ਸਾਡੇ ਰਿਸ਼ਤੇਦਾਰ ਆ, ਸਾਰੇ ਹੀ ਐਕਟਿਵਲੀ ਕਰ ਰਹੇ ਆ। ਆ ਮੇਰੇ ਵੀਰੇ ਸਾਰੇ। ਇੱਕ ਤਾਂ ਉਹਨੀ ਜਿਹੜੇ ਗੈਸ ਸਿਲੰਡਰਸ ਸਾਰੀਆਂ ਬੀਬੀਆਂ ਦੀ ਜ਼ਿੰਦਗੀ ਸੌਖੀ ਕਰ ਦਿੱਤੀ, ਨਹੀਂ ਤਾਂ ਉਹਨਾਂ ਨੂੰ ਤਿੰਨ ਵਜੇ ਸੁਬਾਹ ਜਾ ਕੇ ਲਾਈਨ 'ਚ ਖੜੇ ਹੁੰਦੇ ਸੀ। ਆਮ ਆਦਮੀ ਨੇ ਕਿਹਾ ਸੀ ਨਾ ਸਭ ਤੋਂ ਪਹਿਲਾਂ ਅਸੀਂ ਖਤਮ ਕਰਾਂਗੇ, ਕਿ ਆਮ ਆਦਮੀ ਨੇ, ਮੈਨੂੰ ਇੱਕ ਗੱਲ ਦੱਸੋ, ਉਹਨੇ ਕੋਈ ਇਨੀਸ਼ੀਏਟਿਵ ਲਿਆ ਨਸ਼ਾ ਖਤਮ ਕਰਨ ਨੂੰ? ਜਿਹੜੇ ਐਮਐਲਏ ਕੈਂਡੀਡੇਟ ਸੀ ਪਿਛਲੀ ਵਾਰੀ ਦੋ ਹਜ਼ਾਰ ਬਾਈ ਦੇ ਵਿੱਚ, ਤੁਸੀਂ ਦੇਖੋ ਮੋਹਾਲੀ ਦੇ ਵਿੱਚ ਉਹਨਾਂ ਦੀ ਕਾਰ ਚੋਂ ਮਿਲਿਆ। ਕੌਣ ਕਰ ਰਿਹਾ ਇਹ?
ਉਦੋਂ ਵੀ ਅ, ਰਾਜਾ ਵੜਿੰਗ ਸਾਹਿਬ ਦੇ ਅ, ਜਿਹੜੇ ਰਿਸ਼ਤੇਦਾਰ ਸੀਗੇ ਫਰੀਦਕੋਟ, ਉਹ ਆਮ ਆਦਮੀ ਪਾਰਟੀ 'ਚ ਉਹ ਚਲੇ ਗਏ ਸੀਗੇ, ਤਾਂ ਉਦੋਂ ਤੁਹਾਨੂੰ ਕਿਵੇਂ ਲੱਗਿਆ ਕਿ ਲੱਗਦਾ ਨਹੀਂ ਸੀਗਾ ਕਿ ਯਾਰ ਸ਼ਾਇਦ ਆਪਣੇ 'ਚ ਹੀ ਕਮੀ ਹੈ?
ਮੇਰਾ ਇਹ ਪਰਿਵਾਰ ਬਣ ਗਿਆ। ਮੈਂ ਤਾਂ ਬੀਬੀਆਂ ਕੋਲ ਜਾ ਕੇ ਰੋਟੀ ਨਾਲੇ ਬਣਾਉਂਗੀ, ਨਾਲੇ ਖਾਊਂਗੀ, ਨਾਲੇ ਖਵਾਉਂਗੀ।
babushahi ਦੇਖ ਰਹੇ ਹੋ ਤੁਸੀਂ, ਜਿੱਥੇ ਅ, ਜਿਮਨੀ ਚੋਣਾਂ ਚਾਰ ਸੀਟਾਂ ਤੇ ਹੋ ਰਹੀਆਂ ਨੇ, ਗਿੱਦੜਬਾਹਾ ਤੇ ਲਗਾਤਾਰ ਨਜ਼ਰ ਬਣੀ ਹੋਈ ਹੈ। ਕੈਂਡੀਡੇਟਸ ਆਪ ਪ੍ਰਚਾਰ ਕਰ ਰਹੇ ਨੇ ਤੇ ਉੱਥੇ ਹੀ ਅ, ਉਹਨਾਂ ਦੇ ਰਿਸ਼ਤੇਦਾਰ ਵੀ ਲਗਾਤਾਰ ਅ, ਪ੍ਰਚਾਰ ਜੁਟੇ ਹੋਏ ਨੇ। ਰਾਜਾ ਵੜਿੰਗ ਅ, ਦੇ ਸਿਸਟਰ ਨੇ ਅਮਨਦੀਪ ਕੌਰ, ਉਹ ਅ, ਗਿੱਦੜਬਾਹਾ ਹਲਕੇ ਦੇ ਪਿੰਡਾਂ 'ਚ ਪ੍ਰਚਾਰ ਕਰ ਰਹੇ ਨੇ। ਗੱਲਬਾਤ ਕਰਾਂਗੇ। ਮੈਮ, ਕਿਵੇਂ ਦਾ ਮਾਹੌਲ ਦੇਖ ਰਹੇ ਹੋ ਤੇ ਕੀ ਡਿਊਟੀ ਮਿਲੀ ਹੈ ਤੁਹਾਨੂੰ ਪਰਿਵਾਰ ਵੱਲੋਂ?
ਬਹੁਤ ਹੰਗਾਰਾ ਮਿਲ ਰਿਹਾ ਕਾਂਗਰਸ ਪਾਰਟੀ ਨੂੰ। ਜਿੱਥੇ ਅਸੀਂ ਜਾਈਦਾ, ਜਿਨ੍ਹਾਂ ਨਾਲ ਗੱਲਬਾਤ ਕਰੀਦੀ ਆ, ਸਾਨੂੰ ਇਹੀ ਕਹਿੰਦੇ ਆ ਕਿ ਅਸੀਂ ਤਾਂ ਇੰਤਜ਼ਾਰ ਕਰ ਰਹੇ ਹਾਂ ਕਦੋਂ ਕਾਂਗਰਸ ਪਾਰਟੀ ਵਾਪਸ ਆਵੇ, ਰੂਲਿੰਗ ਪਾਰਟੀ ਬਣੇ। ਬਹੁਤ ਜ਼ਿਆਦਾ ਅਪਸੈਟ ਆ ਕਿ ਜਿਹੜੇ ਵਾਅਦੇ ਕੀਤੇ ਗਏ ਆ ਮੇਰੇ ਭੈਣ ਭਰਾਵਾਂ ਨੂੰ, ਉਹ ਪੂਰੇ ਨਹੀਂ ਹੋਏ। ਜਿਹੜੇ ਉਹਨਾਂ ਨੂੰ ਉਹਨਾਂ ਨੂੰ ਜਿਹੜੇ ਕਾਂਗਰਸ ਨੇ ਵਾਅਦੇ, ਜਿਹੜੀ ਸਕੀਮਾਂ ਸ਼ੁਰੂ ਕੀਤੀਆਂ, ਉਹ ਤੱਕ ਖਤਮ ਕਰ ਦਿੱਤੀਆਂ। ਇਸੇ ਬਹੁਤ ਜ਼ਿਆਦਾ ਸਾਨੂੰ ਚੰਗਾ ਹੰਗਾਰਾ ਮਿਲ ਰਿਹਾ ਆ। ਮੈਨੂੰ ਲੱਗਦਾ ਆਪਾਂ ਇਕੱਲਾ ਇਹੀ ਨਹੀਂ ਜਿੱਤਾਂਗੇ, ਅੰਮ੍ਰਿਤਾ ਵੜਿੰਗ ਜੀ ਇਕੱਲੇ ਇੱਥੋਂ ਨਹੀਂ ਇਤਿਹਾਸ ਬਣਾਉਣਗੇ, ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਹੀ ਵਾਪਸ ਆਊਗੀ।
ਕੀ ਵੈ- ਤੁਹਾਡਾ ਰਿਸ਼ਤਾ ਕੀ ਹੈ ਜੀ ਰਾਜਾ ਵੜਿੰਗ ਜੀ ਨਾਲ?
ਮੈਂ ਕਜ਼ਨ ਸਿਸਟਰ ਆ ਉਹਨਾਂ ਦੇ।
ਠੀਕ ਹੈ। ਤੇ ਅ, ਉਹ ਤੁਹਾਡੇ ਇਲਾਵਾ ਹੋਰ ਕਿਹੜੇ ਭੈਣ ਭਰਾ ਨੇ ਜਾਂ ਹੋਰ ਰਿਸ਼ਤੇਦਾਰ ਨੇ ਜਿਹੜੇ ਲਗਾਤਾਰ ਆਈ ਐਕਟਿਵਲੀ ਪਾਰਟਿਸਿਪੇਟ ਕਰ ਰਹੇ ਆ?
ਵੀਰੇ, ਆ ਸਾਰੇ ਮੇਰੇ ਭੈਣ ਭਰਾ, ਸਾਰੇ ਮੇਰੇ ਸਾਡੇ ਰਿਸ਼ਤੇਦਾਰ ਆ, ਸਾਰੇ ਹੀ ਐਕਟਿਵਲੀ ਕਰ ਰਹੇ ਆ। ਆ ਮੇਰੇ ਵੀਰੇ ਸਾਰੇ ਸਾਰੇ ਜਣੇ ਬਹੁਤ ਐਕਟਿਵਲੀ ਪਾਰਟਿਸਿਪੇਟ ਕਰ ਰਹੇ ਆ।
ਅੱਛਾ, ਜਿਹੜੇ ਅ, ਕਿਉਂਕਿ ਰਾਜਾ ਵੜਿੰਗ ਹੀ ਇੱਥੋਂ ਪਿਛਲੀ ਵਾਰ ਅ, ਲਗਾਤਾਰ ਐਮਐਲਏ ਬਣਦੇ ਰਹੇ ਆ, ਤੇ ਮੇਨ ਤੁਸੀਂ ਅਚੀਵਮੈਂਟਸ ਉਹਨਾਂ ਦੀ ਕਿਹੜੀਆਂ ਕਿਹੜੀਆਂ ਗਿਣਾਉਂਦੇ ਹੋ ਤੁਸੀਂ ਵੋਟ ਮੰਗਣ ਜਾਂਦੇ ਹੋ?
ਮੇਨ ਅਚੀਵਮੈਂਟ ਸਭ ਤੋਂ ਜ਼ਿਆਦਾ, ਸਭ ਤੋਂ ਪਹਿਲੀ ਨੰਬਰ ਤੇ ਜਿਹੜੀ ਮੈਨੂੰ ਸ਼ਹਿਰ 'ਚ ਤੇ ਇੱਥੇ ਮੇਨ ਅਚੀਵਮੈਂਟ ਸਾਰੇ ਦੱਸ ਰਹੇ ਆ, ਇੱਕ ਤਾਂ ਉਹਨੀ ਜਿਹੜੇ ਗੈਸ ਸਿਲੰਡਰਸ, ਸਾਰੀਆਂ ਬੀਬੀਆਂ ਦੀ ਜ਼ਿੰਦਗੀ ਸੌਖੀ ਕਰ ਦਿੱਤੀ, ਨਹੀਂ ਤਾਂ ਉਹਨਾਂ ਨੂੰ ਤਿੰਨ ਵਜੇ ਸੁਬਾਹ ਜਾ ਕੇ ਲਾਈਨ 'ਚ ਖੜੇ ਹੁੰਦੇ ਸੀ। ਉਹਨੇ ਇਹ ਮੰਗ ਪਹਿਲਾਂ ਵੀ ਰੱਖੀ ਸੀ, ਜਿਹੜੀ ਉਹ ਸਾਬਕਾ ਆਪਣੇ ਸੀਗੇ ਅਕਾਲੀ ਦਲ ਵੀ ਰੱਖੀ ਸੀ, ਜਿਹੜੇ ਉਦੋਂ ਪਹਿਲਾਂ ਕੈਂਡੀਡੇਟ ਸੀ ਉਹਨਾਂ ਕੋਲ ਵੀ ਰੱਖੀ ਸੀ, ਪੂਰੀ ਨਹੀਂ ਹੋਈ। ਦੂਜੀ ਕਿ ਗਲੀਆਂ ਦੇ ਵਿੱਚ ਇੰਟਰਲੋਕ ਟਾਈਲਸ ਲੱਗੇ ਆ, ਬੀਬੀਆਂ ਨੂੰ ਬਜ਼ੁਰਗਾਂ ਨੂੰ ਤੁਰਨ ਲਈ ਔਖਾ ਨਹੀਂ ਹੁੰਦਾ। ਸਕੂਲ ਬਣਾਏ ਆ, ਪਲੇ ਗਰਾਊਂਡਸ ਬਣਾਏ ਆ, ਬਹੁਤ ਜ਼ਿਆਦਾ ਕੰਮ ਕੀਤਾ। ਸਾਰੇ ਇਹ ਕਹਿ ਰਹੇ ਆ, ਬੱਚਾ ਤੱਕ ਕਹਿੰਦਾ ਆ ਕਿ ਰਾਜੇ ਵੜਿੰਗ ਨੂੰ ਵੋਟ ਪਾਉਣੀ, ਰਾਜਾ ਵਿੰਗ, ਰਾਜਾ ਵਿੰਗ, ਬੱਚੇ ਛੋਟੇ ਛੋਟੇ ਬੱਚੇ ਵੀ ਕਹਿ ਰਹੇ ਆ ਇਹ।
ਅੱਛਾ, ਅਸੀਂ ਨਾ ਕਈ ਕੱਲ ਗਿੱਦੜਬਾਹੇ ਕਰ ਰਹੇ ਸੀਗੇ, ਬੀਬੀਆਂ ਨਾਲ ਹੀ ਗੱਲ ਕਰ ਰਹੇ ਸੀਗੇ, ਉਹ ਇੱਕ ਬੜੀ ਕਾਮਨ ਪ੍ਰੋਬਲਮ ਜਿਹੜੀ ਸਭ ਨੇ ਹਾਈਲਾਈਟ ਕੀਤੀ, ਉਹ ਕਹਿੰਦੇ ਕਿ ਇੱਕ ਤਾਂ ਗੰਦਗੀ ਬਹੁਤ ਆ ਗਿੱਦੜਬਾਹੇ ਦੇ ਵਿੱਚ, ਅ, ਕਈ ਥਾਂ ਨਰਕ ਬਣੇ ਹੋਏ ਨੇ, ਇੱਕ ਨਸ਼ੇ ਦੀ ਗੱਲ ਕਰਦੇ ਨੇ। ਸੋ ਉਹਦੇ ਲਈ ਵੀ ਕਿਤੇ ਨਾ ਕਿਤੇ ਜਵਾਬਦੇਹੀ ਤੁਹਾਡੀ ਹੋ ਜਾਂਦੀ ਹੈ ਕਿ ਸ਼ਾਇਦ ਉਸ ਤਰ੍ਹਾਂ ਦੇ ਨਾਲ ਕੰਮ ਨਹੀਂ ਕਰ ਪਾਏ ਜਿਹੜੇ ਲੋਕਾਂ ਨੂੰ ਆ ਦੋ ਚੀਜ਼ਾਂ ਬੜੀਆਂ ਰੜਕ ਰਹੀਆਂ।
ਵੀਰੇ ਦੇਖੋ, ਮੇਰੇ ਨਾਲੋਂ ਤਾਂ ਜ਼ਿਆਦਾ ਤੁਸੀਂ ਜਾਣਦੇ ਹੋ, ਤੁਸੀਂ ਮੀਡੀਆ ਹੋ, ਤੁਸੀਂ ਆਵਾਜ਼ ਹੋ ਸਾਡੀ। ਨਸ਼ਿਆਂ ਦਾ ਕਿੰਨੀ ਉੱਤਾ ਚੱਕਿਆ ਸੀ ਅਸੀਂ ਖਤਮ ਕਰਾਂਗੇ, ਕਿੰਨੀ ਚੱਕਿਆ ਸੀ? ਆਮ ਆਦਮੀ ਨੇ ਕਿਹਾ ਸੀ ਨਾ ਸਭ ਤੋਂ ਪਹਿਲਾਂ ਅਸੀਂ ਖਤਮ ਕਰਾਂਗੇ। ਕੀ ਆਮ ਆਦਮੀ ਨੇ, ਮੈਨੂੰ ਇੱਕ ਗੱਲ ਦੱਸੋ, ਉਹਨੇ ਕੋਈ ਇਨੀਸ਼ੀਏਟਿਵ ਲਿਆ ਨਸ਼ਾ ਖਤਮ ਕਰਨ ਨੂੰ? ਬੀਜੇਪੀ ਦੇ ਲੀਡਰਸ
ਉਹ ਤਾਂ ਕੇਜਰੀਵਾਲ ਆਪ ਮੰਨ ਗਏ ਵੀ ਪੰਜਾਬ 'ਚ ਨਸ਼ਾ ਬਹੁਤ ਹੈ।
ਤੁਸੀਂ ਉਹਨੇ ਪਹਿਲਾਂ ਵੀ ਮੰਨੇ ਸੀ ਤੇ ਕਿਹਾ ਸੀ ਮੈਂ ਖਤਮ ਕਰੂੰਗਾ, ਪਹਿਲਾਂ ਵੀ ਮੰਨੇ ਸੀ, ਪਰ ਵਾਅਦਾ ਕਰਕੇ ਉਹ ਵਾਅਦਾ ਨਹੀਂ ਅੱਜ ਤੱਕ ਨਿਭਾਇਆ। ਤੁਸੀਂ ਇਹ ਦੇਖ ਲਓ, ਦੇਖੋ ਬੀਜੇਪੀ ਦੇ ਜਿਹੜੇ ਐਮਐਲਏ ਕੈਂਡੀਡੇਟ ਸੀ ਪਿਛਲੀ ਵਾਰੀ ਦੋ ਹਜ਼ਾਰ ਬਾਈ ਦੇ ਵਿੱਚ, ਤੁਸੀਂ ਦੇਖੋ ਮੋਹਾਲੀ ਦੇ ਵਿੱਚ ਉਹਨਾਂ ਦੀ ਕਾਰ ਚੋਂ ਮਿਲਿਆ। ਕੌਣ ਕਰ ਰਿਹਾ ਇਹ? ਕੌਣ ਲੈ ਕੇ ਆਇਆ ਨਸ਼ੇ? ਦੇਖੋ ਜਿਹੜੀ ਮਰਜ਼ੀ ਪਾਰਟੀ ਦੇ ਟਾਈਮ ਆਇਆ, ਆਪਣਾ ਕੰਮ ਉਹਨੂੰ ਖਤਮ ਕਰਨਾ, ਜਾਗਰੂਕ ਕਰਨਾ ਬੱਚਿਆਂ ਨੂੰ, ਇਹ ਮੌਜੂਦਾ ਸਰਕਾਰ ਹੀ ਕਰ ਸਕਦੀ ਆ ਤੇ ਇਹਨਾਂ ਨੂੰ ਇਨੀਸ਼ੀਏਟਿਵ ਲੈਣਾ ਚਾਹੀਦਾ ਆ। ਇਹ ਨਹੀਂ ਤਾਂ ਬੀਬੀਆਂ ਨੂੰ ਵਾਅਦਾ ਕੀਤਾ ਸੀ ਅਸੀਂ ਹਜ਼ਾਰ ਰੁਪਇਆ ਤੁਹਾਨੂੰ ਦੇਵਾਂਗੇ, ਕਿੱਥੇ ਗਿਆ ਉਹ ਹਜ਼ਾਰ ਰੁਪਇਆ? ਫਿਰ ਦੋ ਹਜ਼ਾਰ ਚੌਵੀ ਦੇ ਵਿੱਚ ਫਿਰ ਲਾਲਚ ਦਿੱਤਾ ਕਿ ਸ਼ਗਨਾਂ ਦੇ ਤੌਰ ਤੇ ਅਸੀਂ ਤੁਹਾਨੂੰ ਗਿਆਰਾਂ ਸੌ ਦਿੰਦੇ ਆ, ਕਿੱਥੇ ਗਿਆ ਉਹ ਗਿਆਰਾਂ ਸੌ? ਬੀਬੀਆਂ ਉਡੀਕ ਕਰਦੀਆਂ ਸੀ, ਉਹਨਾਂ ਲਈ ਨਾ ਉਹ ਹਜ਼ਾਰ ਰੁਪਇਆ ਵੀ ਬਹੁਤ ਮਾਇਨੇ ਰੱਖਦਾ ਸੀ, ਉਹਦੇ ਕਰਕੇ ਵੋਟ ਪਈ। ਕਾਂਗਰਸ ਨੇ ਸ਼ੁਰੂ ਕੀਤੀ ਸੀ ਤਿੰਨ ਰੁਪਇਆ ਪਰ ਯੂਨਿਟ ਮਾਫ ਕਰਨਾ, ਨਵੰਬਰ ਪਹਿਲੀ ਤੋਂ ਆਮ ਆਦਮੀ ਸਰਕਾਰ ਨੇ ਬੰਦ ਕਰਤਾ। ਪਹਿਲੀ ਸਰਕਾਰ ਆ in the history of Punjab, ਪਹਿਲੀ ਸਰਕਾਰ ਆ ਜਿਹੜੀ ਲੈਣਾ ਜਾਣਦੀ ਆ ਆਮ ਆਦਮੀ ਤੋਂ, ਦੇਣਾ ਨਹੀਂ ਜਾਣਦੀ। ਆਪਾਂ ਸਾਰੇ ਨਾ ਆਮ ਆਦਮੀ ਤੋਂ ਇਸ ਵੇਲੇ ਪੀੜਤ ਆ।
ਜੀ। ਅੱਛਾ, ਇਨਸਪਾਇਰ ਤੁਸੀਂ ਰਾਜਾ ਵੜਿੰਗ ਸਾਹਿਬ ਤੋਂ ਹੀ ਹੋਏ, ਕਿਹਨਾਂ ਤੋਂ? ਅ, ਕਦੇ ਸੋਚਿਆ ਸੀਗਾ ਵੀ ਐਂ ਵੀ ਤੁਸੀਂ ਵੀ ਕੋਈ ਚੋਣ ਹੋਊਗੀ ਤੇ ਬੜਾ ਐਕਟਿਵਲੀ ਪਾਰਟਿਸਿਪੇਟ ਕਰੋਗੇ?
ਵੀਰੇ, ਜਿਹੜੇ ਇਕੱਲਾ ਇਹ ਨਹੀਂ ਵੀਰ ਜੀ ਆ, ਜਿਹਨੀ ਆਪਣੀ ਵਾਈਫ ਨੂੰ ਮੌਕਾ ਦਿੱਤਾ ਕਿ ਘਰ ਗ੍ਰਸਤੀ ਨਹੀਂ, ਤੂੰ ਸੇਵਾ ਕਰਨੀ ਆ, ਮੌਕਾ ਦਿੱਤਾ ਉਹਨਾਂ ਦਾ ਸੁਪਨਾ ਪੂਰਾ ਕਰਨ ਦਾ, ਉਹਨਾਂ ਨੂੰ ਮੌਕਾ ਦਿੱਤਾ ਕਿ ਹੋਰ ਲੇਡੀਜ਼ ਅੱਗੇ ਆਉਣੀਆਂ ਚਾਹੀਦੀਆਂ ਆ, ਮੈਨੂੰ ਸਲੂਟ ਆ ਉਹਨਾਂ ਨੂੰ। ਮੈਨੂੰ ਇਹੋ ਜਿਹੇ ਭਰਾ ਹੋਰ ਚਾਹੀਦੇ ਆ ਜਿਹੜੇ ਆਪਾਂ ਲੇਡੀਜ਼ ਨੂੰ ਇੱਜ਼ਤ ਮਾਨ ਦੇਣ ਤੇ ਆਪਾਂ ਨੂੰ ਗਾਹਾਂ ਲੈ ਕੇ ਆਉਣ।
ਮੈਮ, ਵਿਰੋਧੀ ਇਹ ਕਹਿੰਦੇ ਨੇ ਕਿ ਲੇਡੀਜ਼ ਅੱਗੇ ਆਉਣੀਆਂ ਚਾਹੀਦੀਆਂ, ਪਰ ਉਹ ਹੋਰ ਆਮ ਘਰਾਂ ਦੀਆਂ ਕਿਉਂ ਨਹੀਂ ਆ ਰਹੀਆਂ? ਵੀ ਰਾਜਾ ਵੜਿੰਗ ਆਪਦੀ ਪਾਰਟੀ ਚੋਂ ਹੀ, ਆਪਦੇ ਪਰਿਵਾਰ ਚੋਂ ਹੀ ਕਿਉਂ ਟਿਕਟ ਦੇ ਰਹੇ ਆ? ਰਵਨੀਤ ਬਿੱਟੂ ਇਹ ਕਹਿ ਰਹੇ ਨੇ, ਮਨਪ੍ਰੀਤ ਬਾਦਲ ਵੀ ਇਹੀ ਕਹਿ ਰਹੇ ਨੇ, ਉਹਨਾਂ ਬਾਰੇ ਕੀ ਕਹੋਗੇ?
ਮੈਂ ਤਾਂ ਇਹੀ ਕਹੂੰਗੀ, ਪਹਿਲੀ ਗੱਲ ਜਦੋਂ ਉਹ ਪਾਰਟੀਆਂ ਬਦਲਦੇ ਆ ਉਦੋਂ ਉਹ ਵੀ ਕਹਿੰਦੇ ਆ ਨਾ ਕਿ ਪਹਿਲਾਂ ਕਿ ਆਮ ਆਦਮੀ ਵਰਕਰ ਨੂੰ ਤੁਸੀਂ ਟਿਕਟ ਤੋਂ, ਕੀ ਕਰਦੇ ਆ ਉਹ ਆਪ ਹੀ ਖੜੇ ਹੋ ਜਾਂਦੇ। ਜਿਹੜਾ ਉਹਨੇ ਸਵਾਲ ਚੱਕਿਆ ਨਾ, ਮੇਰੀ ਪਹਿਲਾਂ ਬੇਨਤੀ ਆ ਉਹਦਾ ਜਵਾਬ ਉਹੀ ਦੇਣ। ਹੁਣ ਆਪਣੇ ਕੈਂਡੀਡੇਟ ਆਮ ਆਦਮੀ ਤੋਂ ਮੇਰਾ ਵੀਰ ਡਿੰਪੀ, ਇਹਨੇ ਕੀ ਕਿਹਾ ਸੀ ਕਿ ਆਮ ਆਦਮੀ ਵਰਕਰ ਨੂੰ ਟਿਕਟ ਮਿਲਣੀ ਚਾਹੀਦੀ ਆ ਨਾ, ਫਿਰ ਹੁਣੇ ਤਾਂ ਇਹ ਜੁਆਇਨ ਹੋਏ ਆ, ਫਿਰ ਇਹਨਾਂ ਨੂੰ ਕਿਉਂ ਟਿਕਟ ਮਿਲ ਗਈ? ਇਸੇ ਮੇਰਾ ਮੇਰਾ ਨਾ ਇਹਦੇ ਵਿੱਚ ਇੱਕ ਰਿਟੈਲੀਏਸ਼ਨ ਜਵਾਬ ਕੁਐਸਚਨ ਹੀ ਆ ਕਿ ਤੁਸੀਂ ਮੈਨੂੰ ਆਪਣੇ ਕੁਐਸਚਨ ਤੇ ਹੀ ਮੈਨੂੰ ਪਹਿਲਾਂ ਜਵਾਬ ਦਿਓ। ਮੇਰਾ ਕੁਐਸਚਨ ਇਹ ਆ।
ਅੱਛਾ, ਇੱਕ ਜਿਹੜੀ ਤੁਸੀਂ ਜਿਹੜੀਆਂ ਬੀਬੀਆਂ ਨਾਲ ਕਨੈਕਟੀਵਿਟੀ ਹੁੰਦੀ ਹੈ, ਹੁਣ ਤੁਸੀਂ ਵੀ ਮਿਲ ਰਹੇ ਹੋ, ਅੰਮ੍ਰਿਤਾ ਵੜਿੰਗ ਜੀ ਆਪ ਵੀ ਬੀਇੰਗ ਅ ਵੂਮਨ ਕੈਂਡੀਡੇਟ, ਉਹ ਇੱਕ ਅਲੱਗ ਤਰ੍ਹਾਂ ਦੀ ਕਨੈਕਟੀਵਿਟੀ ਹੋ ਜਾਂਦੀ ਹੈ, ਉਹਦਾ ਤੁਹਾਨੂੰ ਕਿਵੇਂ ਲਾਹਾ ਮਿਲ ਰਿਹਾ? ਕਿਉਂਕਿ ਜਿਹੜੀਆਂ ਬੀਬੀਆਂ ਨੇ ਉਹਨਾਂ ਤੱਕ ਜੋ ਤੁਸੀਂ ਪਹੁੰਚ ਸਕਦੇ ਹੋ ਜਾਂ ਜਿਹੜੀਆਂ ਉਹ ਆਪਣੀਆਂ ਮੁਸ਼ਕਲਾਂ ਤੁਹਾਨੂੰ ਖੁੱਲ੍ਹ ਕੇ ਦੱਸ ਸਕਦੀਆਂ ਨੇ, ਉਹ ਸ਼ਾਇਦ ਡਿੰਪੀ ਢਿੱਲੋਂ ਨੂੰ, ਮਨਪ੍ਰੀਤ ਬਾਦਲ ਨੂੰ ਜਾਂ ਹੋਰਾਂ ਨੂੰ ਨਹੀਂ ਦੱਸ ਸਕਦੀਆਂ। ਸੋ ਉਹਨਾਂ ਲਈ ਕੀ ਸਪੈਸ਼ਲ ਸੋਚਦੇ ਹੋ ਤੁਸੀਂ?
ਮੇਰੀ ਨਾ ਬੀਬੀਆਂ ਨੇ, ਮੇਰੀਆਂ ਭੈਣਾਂ ਨੇ ਸਿਰਫ ਮੈਨੂੰ ਇੱਕ ਗੱਲ ਕਹੀ, ਅੱਗੇ ਤਾਂ ਹੁੰਦਾ ਸੀ ਬੰਦੇ ਆਉਂਦੇ ਆ, ਕਹਿੰਦੇ ਹੁਣ ਤਾਂ ਅਸੀਂ ਐਦਾਂ ਬਾਂਹ ਫੜਾਂਗੇ ਤੇ ਐਦਾਂ ਅੰਮ੍ਰਿਤਾ ਨੂੰ ਦੱਸਾਂਗੇ ਸਾਡਾ ਆਹ ਦੁੱਖ ਆ। ਇਹ ਕਨੈਕਟੀਵਿਟੀ ਆ ਜਿੱਥੇ ਉਹ ਆਪਣੀ ਭੈਣ ਦਾ ਹੱਥ ਫੜ ਕੇ ਉਹਨਾਂ ਨੂੰ ਪਾਸੇ ਲਿਜਾ ਕੇ ਉਹਨਾਂ ਨੂੰ ਆਪਣਾ ਦੁੱਖ ਦੱਸ ਸਕਣ, ਉਹਨਾਂ ਨੂੰ ਆਪਣੀ ਮੰਗਾਂ ਦੱਸ ਸਕਣ ਕਿ ਸਾਨੂੰ ਇਸ ਚੀਜ਼ ਦੀ ਜ਼ਰੂਰਤ ਆ ਜਾਂ ਸਾਨੂੰ ਇਸ ਚੀਜ਼ ਦੀ ਤਕਲੀਫ ਆ।
ਅੱਛਾ, ਲੋਕ ਇਹ ਵੀ ਉਮੀਦ ਕਰਦੇ ਕਿ ਜਿਵੇਂ ਤੁਹਾਡਾ ਪੂਰਾ ਪਰਿਵਾਰ ਜਿਹੜਾ ਹੈਗਾ ਉਹ ਬੜਾ ਜ਼ੋਰ ਲਾ ਰਿਹਾ, ਬੜਾ ਮਤਲਬ ਤੁਸੀਂ ਲੋਕਾਂ 'ਚ ਜਾ ਰਹੇ ਹੋ, ਲੋਕਾਂ ਨੂੰ ਹੁੰਦਾ ਕਿ ਇਲੈਕਸ਼ਨ ਤੋਂ ਬਾਅਦ ਵੀ ਜੇ ਤੁਹਾਨੂੰ ਲੋਕ ਚੁਣਦੇ ਆ, ਉਸ ਤੋਂ ਬਾਅਦ ਵੀ ਤੁਸੀਂ ਇਸੇ ਤਰ੍ਹਾਂ ਦੇ ਨਾਲ ਹੀ ਘਰਾਂ 'ਚ ਜਾਇਆ ਕਰੋਗੇ, ਸਾਰਾ ਪਰਿਵਾਰ ਜਿਹੜਾ ਹੈਗਾ ਹਲਕੇ ਦੇ ਲੋਕਾਂ ਦੇ ਨਾਲ ਲਗਾਤਾਰ ਟੱਚ 'ਚ ਰਹੋਗੇ?
ਅਸੀਂ ਹਮੇਸ਼ਾ ਰਹੇ ਹਾਂ ਤੇ ਹਮੇਸ਼ਾ ਰਵਾਂਗੇ। ਮੇਰਾ ਇੱਕ ਇਹ ਪਰਿਵਾਰ ਬਣ ਗਿਆ, ਮੇਰਾ ਇਹ ਪਰਿਵਾਰ ਬਣ ਗਿਆ। ਮੈਂ ਤਾਂ ਬੀਬੀਆਂ ਕੋਲ ਜਾ ਕੇ ਰੋਟੀ ਨਾਲੇ ਬਣਾਉਂਗੀ, ਨਾਲੇ ਖਾਊਂਗੀ, ਨਾਲੇ ਖਵਾਉਂਗੀ। ਇਹ ਮੇਰਾ ਪਰਿਵਾਰ ਆ। ਹੁਣ ਅਸੀਂ ਇਹ ਨਹੀਂ ਹੈ ਕਿ ਆ ਗਏ ਤੇ ਚਲੇ ਗਏ। ਮੇਰਾ ਨਹੀਂ ਖਿਆਲ ਕੋਈ ਵੀ ਗਿੱਦੜਬਾਹੇ ਦੇ ਇਤਿਹਾਸ ਦੇ ਵਿੱਚ ਐਸਾ ਟਾਈਮ ਆਇਆ ਕਿ ਕੋਈ ਇੱਥੇ ਕੈਂਪੇਨ ਕਰਨ ਆਇਆ ਤੇ ਵਾਪਸ ਆਪਣਾ ਮੂੰਹ ਨਾ ਦਿਖਾਇਆ ਹੋਵੇ।
ਆਖਰੀ ਸਵਾਲ ਮੈਮ, ਜਿਵੇਂ ਤੁਹਾਡਾ ਇੱਕ ਪੂਰਾ ਪਰਿਵਾਰ ਹੈਗਾ, ਪਿਛਲੇ ਦਿਨੀ ਜਦੋਂ ਅ, ਲੋਕ ਸਭਾ ਚੋਣਾਂ ਹੋਈਆਂ ਪੰਜਾਬ 'ਚ ਤੇਰਾਂ ਸੀਟਾਂ ਤੇ, ਉਦੋਂ ਵੀ ਅ, ਰਾਜਾ ਵੜਿੰਗ ਸਾਹਿਬ ਦੇ ਅ, ਜਿਹੜੇ ਰਿਸ਼ਤੇਦਾਰ ਸੀਗੇ ਉਹ ਫਰੀਦਕੋਟ, ਉਹ ਆਮ ਆਦਮੀ ਪਾਰਟੀ 'ਚ ਉਹ ਚਲੇ ਗਏ ਸੀਗੇ, ਤਾਂ ਉਦੋਂ ਤੁਹਾਨੂੰ ਕਿਵੇਂ ਲੱਗਿਆ ਕਿ ਲੱਗਦਾ ਨਹੀਂ ਸੀਗਾ ਕਿ ਯਾਰ ਸ਼ਾਇਦ ਆਪਣੇ 'ਚ ਹੀ ਕਮੀ ਹੈ ਕਿ ਆਪਾਂ ਆਪਦੇ ਬੰਦਿਆਂ ਨੂੰ ਹੀ ਉਸ ਤਰ੍ਹਾਂ ਦੇ ਨਾਲ ਨਹੀਂ ਮਨਾ ਪਾ ਰਹੇ ਹਾਂ, ਉਹ ਉਹ ਕਿਉਂ ਹੋਰਾਂ ਪਾਰਟੀਆਂ ਵੱਲ ਅ, ਮਤਲਬ ਤੁਰ ਜਾਂਦੇ ਨੇ, ਉਹ ਇਨਫਲੂਐਂਸ ਕਿਵੇਂ ਹੋ ਗਏ?
ਦੇਖੋ, ਸਾਰਿਆਂ 'ਚ ਚੋਇਸਸ ਹੁੰਦੀਆਂ, ਸਾਰਿਆਂ ਦੀ ਆਪੋ ਆਪਣੀ ਚੋਇਸਸ ਆ, ਸਾਰਿਆਂ 'ਚ ਕੋਈ ਨਾ ਕੋਈ ਗਿਲੇ ਸ਼ਿਕਵੇ ਆ। ਆਪਾਂ ਉਹਨਾਂ ਨੂੰ ਫੋਰਸ ਨਹੀਂ ਕਰ ਸਕਦੇ। ਆਪਾਂ ਸਮਝਾ ਸਕਦੇ ਆ, ਆਪਾਂ ਆਪਣਾ ਪੁਆਇੰਟ ਆਫ View ਰੱਖ ਸਕਦੇ ਆ, ਪਰ ਆਪਾਂ ਫੋਰਸ ਨਹੀਂ ਕਰ ਸਕਦੇ। ਜਿਵੇਂ ਵੋਟਾਂ ਦਾ ਟਾਈਮ ਆ, ਸਾਰਿਆਂ ਨੇ ਆਪਣੀ ਵੋਟਾਂ ਮੰਗਣੀਆਂ, ਠੀਕ ਆ, ਪਰ ਆਪਾਂ ਫੋਰਸ ਥੋੜੀ ਕਰ ਸਕਦੇ ਤੁਸੀਂ ਸਾਨੂੰ ਫੋਰਸ ਫੋਰਸਫੁਲੀ ਅਸੀਂ ਤੁਹਾਡਾ ਬਟਨ ਜਾ ਕੇ ਦਬਾਵਾਂਗੇ।
ਬਹੁਤ ਬਹੁਤ ਸ਼ੁਕਰੀਆ ਜੀ, ਆਲ ਦਾ ਬੈਸਟ। ਸੋ ਗੱਲਬਾਤ ਅਸੀਂ ਕਰ ਰਹੇ ਸੀਗੇ ਅ, ਅਮਨਦੀਪ ਕੌਰ ਦੇ ਨਾਲ, ਅ, ਰਾਜਾ ਵੜਿੰਗ ਦੇ ਸਿਸਟਰ ਨੇ, ਇਹ ਕਜ਼ਨ ਸਿਸਟਰ ਨੇ, ਤੇ ਅ, ਜਿਵੇਂ ਅਮਰਤਾ ਵੜਿੰਗ ਨੂੰ ਇਸ ਵਾਰੀ ਅ, ਮੌਕਾ ਦਿੱਤਾ ਕਾਂਗਰਸ ਨੇ, ਟਿਕਟ ਦਿੱਤੀ ਹੈ ਗਿੱਦੜਬਾਹੇ ਤੋਂ, ਅ, ਉਹ ਆਪਣਾ ਚੋਣ ਅ, ਚੋਣ ਪ੍ਰਚਾਰ ਅ, ਕਰ ਰਹੇ ਨੇ ਤੇ ਉਸੇ ਤਰ੍ਹਾਂ ਤੁਹਾਨੂੰ ਅਸੀਂ ਦਿਖਾਇਆ ਕਿ ਪੂਰਾ ਪਰਿਵਾਰ ਜਿਹੜਾ ਰਾਜਾ ਵੜਿੰਗ ਦਾ ਉਹ ਕਿਸ ਤਰ੍ਹਾਂ ਦੇ ਨਾਲ ਸਪੋਰਟ ਕਰ ਰਿਹਾ ਹੈ, ਅ, ਕਿਉਂਕਿ ਇਸ ਪਰਿਵਾਰ ਦੇ ਲਈ ਇਸ ਕਰਕੇ ਵੀ ਇੱਕ ਬੜਾ ਇੰਪੋਰਟੈਂਟ ਹੈ ਇਲੈਕਸ਼ਨ, ਕਿਉਂਕਿ ਪਿਛਲੀਆਂ ਲਗਾਤਾਰ ਅ, ਅ, ਦੋ ਵਾਰੀਆਂ ਤੋਂ ਜਿਹੜਾ ਹੈਗਾ ਰਾਜਾ ਵੜਿੰਗ ਨੂੰ ਮੌਕਾ ਇੱਥੋਂ ਅ, ਮਿਲਦਾ ਹੈ ਤੇ ਇਸ ਵਾਰ ਵੀ ਅ, ਚਾਹੁੰਦੇ ਨੇ ਕਿ ਜਿਹੜੇ ਢਾਈ ਸਾਲ ਬਚੇ ਨੇ, ਅ, ਜਿਹੜੀ ਉਹ ਸੀਟ ਹੈ ਉਹ ਦੁਬਾਰਾ ਇਹਨਾਂ ਦੀ ਝੋਲੀ 'ਚ ਪਵੇ। ਗਿੱਦੜਬਾਹੇ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.